ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਜੂਠ ਨ ਰਾਗੀ ਜੂਠ ਨ ਵੇਦੀ, ਜੂਠ ਨ ਚੰਦ ਸੂਰਜ ਕੀ ਭੇਦੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਪਾਵਨ ਸ਼ਬਦ ਰਾਹੀਂ ਕਿਰਪਾ ਕਰ ਰਹੇ ਹਨ। ਸਾਰੰਗ ਕੀ ਵਾਰ ਦੇ ਵਿੱਚ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੂਠ ਨ ਰਾਗੀ ਜੂਠ ਨ ਵੇਦੀ। ਰਾਗ ਗਾਉਣ ਨਾਲ ਰਾਗ ਝੂਠਾ ਅਪਵਿੱਤਰ ਨਹੀਂ ਹੁੰਦਾ। ਵੇਦ ਦਾ ਪਾਠ ਪੜ੍ਹਨ ਨਾਲ ਵੇਦ ਝੂਠਾ ਅਪਵਿੱਤਰ ਨਹੀਂ ਹੁੰਦਾ। ਭਾਵੇਂ ਬ੍ਰਾਹਮਣ, ਖੱਤਰੀ, ਸ਼ੂਦਰ, ਵੈਸ਼ ਆਦਿ ਕੋਈ ਵੀ ਪੜ੍ਹ ਲਵੇ, ਭਾਵੇਂ ਰਾਗ ਨੂੰ ਹਿੰਦੂ, ਮੁਸਲਮਾਨ ਜਾਂ Sikh ਆਦਿ ਕੋਈ ਵੀ ਗਾ ਲਵੇ। ਚੰਦਰਮਾ ਤੇ ਸੂਰਜ ਦੇ ਵਰਤਾਂ ਦੀ ਭੇਦੀ ਕਹੀਏ ਭੇਦਤਾ ਜਾਣਨ ਨਾਲ ਜੀਵ ਦੇ ਅੰਦਰੋਂ ਵਿਸ਼ਿਆਂ, ਨਿੰਦਿਆ ਆਦਿ ਝੂਠ ਅਪਵਿੱਤਰਤਾ ਨਹੀਂ ਜਾਂਦੀ। ਝੂਠ ਨ ਅੰਨੀ ਝੂਠ ਨ ਨਾਈ, ਝੂਠ ਨ ਮੀਹੁ ਵਰਿਐ ਸਭ ਥਾਈ। ਹਾਂ, ਅੰਨ ਵੀ ਝੂਠਾ ਨਹੀਂ ਹੈ, ਸਭ ਦੀ ਪਾਲਣਾ ਕਰਨ ਵਾਲਾ ਹੈ। ਨਾਈ ਨਾਮ ਝੂਠਾ ਨਹੀਂ ਹੈ, ਭਾਵੇਂ ਕੋਈ ਵੀ ਜਪ ਲਵੇ। ਨਾਈ ਇਸ਼ਨਾਨ ਕਰਨਾ ਵੀ, ਪਹਿਲਾ ਨਾਈ ਪੋਲਾ ਹੈ, ਦੂਸਰਾ ਆਪਾਂ ਨਾਈ ਵੀ ਅਰਥ ਕਰ ਸਕਦੇ। ਸੋ ਨਾਈ ਇਸ਼ਨਾਨ ਦਾ ਵਾਚਕ, ਇਸ਼ਨਾਨ ਕਰਨਾ ਵੀ ਝੂਠਾ ਨਹੀਂ ਹੈ। ਸਭ ਕਹੀਏ ਸਾਰਿਆਂ ਥਾਵਾਂ ਵਿੱਚ ਜੋ ਮੀਂਹ ਵਰਿਆ ਵਰਸਣੇ ਕਰਕੇ ਵੀ ਉਹ ਝੂਠਾ ਨਹੀਂ ਮੰਨਿਆ ਗਿਆ। ਝੂਠ ਨ ਧਰਤੀ ਝੂਠ ਨ ਪਾਣੀ, ਝੂਠ ਨ ਪੌਣੈ ਮਾਹੇ ਸਮਾਣੀ। ਧਰਤੀ ਪ੍ਰਿਥਵੀ ਵੀ ਝੂਠੀ ਨਹੀਂ ਮੰਨੀ ਗਈ, ਪਾਣੀ ਜਲ ਵੀ ਝੂਠਾ ਨਹੀਂ ਮੰਨਿਆ ਗਿਆ। ਪੌਣੇ ਕਹੀਏ ਹਵਾ ਸਾਰਿਆਂ ਉੱਤਮ ਮੱਧਮ ਕਨਿਸ਼ਟ ਪੁਰਖਾਂ ਦੇ ਵਿੱਚ ਸਵਾਸ ਰੂਪ ਹੋ ਕੇ ਸਮਾਈ ਹੋਣ ਕਾਰਨ ਝੂਠੀ ਨਹੀਂ ਮੰਨੀ ਗਈ। ਨਾਨਕ ਨਿਗੁਰਿਆ ਗੁਣ ਨਾਹੀ ਕੋਇ, ਮੋਹ ਫੇਰਿਐ ਮੋਹ ਝੂਠਾ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਨਿਗੁਰਿਆ ਗੁਰਾਂ ਤੋਂ ਹੀਣੇ ਪੁਰਖ ਨੂੰ ਕੋਈ ਵੀ ਸ੍ਰੇਸ਼ਟ ਗੁਣ ਨਹੀਂ ਹੁੰਦਾ, ਕਿਉਂਕਿ ਗੁਰਾਂ ਵੱਲੋਂ ਮੂੰਹ ਫੇਰਨੇ ਕਰਕੇ ਉਸ ਦਾ ਹਿਰਦੇ ਰੂਪੀ ਮੂੰਹ ਨਿੰਦਿਆ ਰੂਪੀ ਝੂਠ ਕਰਕੇ ਝੂਠਾ ਹੋ ਜਾਂਦਾ, ਅਪਵਿੱਤਰ ਹੁੰਦਾ ਹੈ। ਮਹੱਲਾ ਪਹਿਲਾ। ਨਾਨਕ ਚੁਲੀਆਂ ਸੁੱਚੀਆਂ ਜੇ ਭਰ ਜਾਣੈ ਕੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਚੂਲੀਆਂ ਭਰਨੀਆਂ ਸੁੱਚੀਆਂ ਪਵਿੱਤਰ ਹਨ, ਪਰ ਜੇਕਰ ਕੋਈ ਇਹਨਾਂ ਨੂੰ ਭਰਨਾ ਜਾਣਦਾ ਹੋਵੇ, ਭਾਵ ਗੁਣਾਂ ਨੂੰ ਧਾਰਨ ਕਰਨ ਦਾ ਜਾਣਦਾ ਹੋਵੇ।
ਪ੍ਰਸ਼ਨ ਕਰਦੇ ਹਨ, ਕਿਹੜੀ ਚੂਲੀ ਪਵਿੱਤਰ ਕਰਨ ਵਾਲੀ ਹੈ? ਗੁਰ ਉੱਤਰ ਬਖਸ਼ਦੇ ਹਨ, ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ। ਸੁਰਤੇ ਵਿਦਵਾਨ ਪੁਰਖ ਪੰਡਤ ਦੀ ਚੂਲੀ ਬ੍ਰਹਮ ਗਿਆਨ ਦੀ ਪ੍ਰਾਪਤੀ ਦੀ ਹੈ। ਸੁਰਤੇ ਸੁਰਤੀ ਟਿਕਾਉਣ ਵਾਲੇ ਦੇ ਅੰਦਰ ਜਾਂ ਸੋ ਰਤੇ ਸੋ ਸ੍ਰੇਸ਼ਟ ਰਤੇ ਪ੍ਰੀਤੀ ਵਾਲੇ ਦੇ ਅੰਦਰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ, ਇਹੋ ਚੂਲੀ ਪਵਿੱਤਰ ਕਰਨ ਵਾਲੀ ਹੈ। ਜੋ ਪ੍ਰਾਣਾਯਾਮੀ ਜੋਗੀ ਪੁਰਖ ਦਾ ਜਤੀ ਹੋਣਾ ਹੈ, ਇਹੋ ਹੀ ਉਸ ਦੀ ਅਸਲੀ ਚੂਲੀ ਹੈ। ਇਹੋ ਚੂਲੀ ਹੀ ਮਨ ਨੂੰ ਪਵਿੱਤਰ ਕਰਨ ਵਾਲੀ ਹੈ। ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤ ਦਾਨ। ਬ੍ਰਾਹਮਣ ਦੀ ਅਸਲੀ ਚੂਲੀ ਸੰਤੋਖ ਸਬਰ ਦੀ ਹੈ। ਭਾਵ ਬ੍ਰਾਹਮਣ ਨੂੰ ਲਾਲਚ ਨਹੀਂ ਕਰਨਾ ਚਾਹੀਦਾ, ਸੰਤੋਖੀ ਬਣ ਕੇ ਰਹਿਣਾ ਚਾਹੀਦਾ। ਗਿਰਹੀ ਗ੍ਰਸਤੀ ਦਾ ਸੱਤ ਸੱਚ ਬੋਲਣਾ ਤੇ ਲੋੜਵੰਦਾਂ ਨੂੰ ਦਾਨ ਦੇਣਾ ਹੀ ਉਸ ਦੀ ਅਸਲੀ ਚੂਲੀ ਹੈ। ਸੱਤ ਕੀਏ ਸੱਚ ਬੋਲਣ ਵਾਲੇ ਧਰਮੀ ਪੁਰਖਾਂ ਨੂੰ ਦਾਨ ਦੇਣਾ ਹੀ ਉਸ ਲਈ ਅਸਲੀ ਚੁਲੀ ਹੈ। ਰਾਜੇ ਚੁਲੀ ਨਿਆਵ ਕੀ ਪੜਿਆ ਸੱਚ ਧਿਆਨ। ਰਾਜੇ ਚੂਲੀ ਸੱਚਾ ਨਿਆਂ ਕਰਨ ਦੀ ਹੈ, ਜੋ ਸੱਚੇ ਧਰਮ ਵਿੱਚ ਧਿਆਨ ਕਰਨਾ ਹੈ, ਇਹੋ ਪੜ੍ਹਿਆ ਹੋਇਆਂ ਦੀ ਚੁਲੀ ਹੈ। ਪਾਣੀ ਚਿੱਤ ਨ ਧੋਪਈ ਮੁਖ ਪੀਤੈ ਤਿਖ ਜਾਏ। ਪਾਣੀ ਨਾਲ ਚਿੱਤ ਹਿਰਦਾ ਧੋਤਾ ਨਹੀਂ ਜਾਂਦਾ। ਜੇਕਰ ਮੂੰਹ ਨਾਲ ਪਾਣੀ ਪੀਣਾ ਕਰੀਏ ਤਾਂ ਤਿੱਖ ਤ੍ਰੇਹ ਮਿਟ ਜਾਂਦੀ ਹੈ। ਇਸੇ ਪ੍ਰਕਾਰ ਸਕਾਮ ਕਰਮਾਂ ਰੂਪੀ ਪਾਣੀ ਨਾਲ ਚਿੱਤ ਧੋਤਾ ਨਹੀਂ ਜਾਂਦਾ, ਭਾਵ ਸ਼ੁੱਧ ਨਹੀਂ ਹੁੰਦਾ, ਸਗੋਂ ਆਵਾ ਗਾਉਣ ਵਿੱਚ ਹੀ ਪਿਆ ਰਹਿੰਦਾ। ਜਿਹੜਾ ਗੁਰਾਂ ਦੇ ਉਪਦੇਸ਼ ਨੂੰ ਹਿਰਦੇ ਰੂਪੀ ਮੁਖ ਵਿੱਚ ਪੀਣਾ ਭਾਵ ਧਾਰਨ ਕਰਦਾ ਹੈ, ਉਸ ਦੀ ਤ੍ਰਿਸ਼ਨਾ ਰੂਪੀ ਤ੍ਰੇਹ ਨਿਵਰਤ ਹੋ ਜਾਂਦੀ ਹੈ। ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਏ। ਪਾਣੀ ਜਲ ਹੀ ਸਾਰੇ ਜਗਤ ਸੰਸਾਰ ਦਾ ਪਿਤਾ ਹੈ, ਭਾਵ ਪਾਣੀ ਹੀ ਸਾਰੀ ਰਚਨਾ ਦਾ ਮੂਲ ਕਾਰਨ ਹੈ। ਫਿਰ ਪਾਣੀ ਹੀ ਸਾਰਿਆਂ ਨੂੰ ਖਾ ਜਾਂਦਾ ਹੈ। ਭਾਵ ਜਦ ਸਰੀਰ ਦਾ ਅੰਤ ਹੋ ਜਾਂਦਾ ਤਦ ਸਾਰੇ ਸਰੀਰ 'ਚ ਲਹੂ ਪਾਣੀ ਬਣ ਜਾਂਦਾ ਹੈ। ਸੋ ਅਥਵਾ ਚੇਤਨ ਰੂਪ ਪਾਣੀ ਹੀ ਸਾਰੇ ਜਗਤ ਦਾ ਪਿਤਾ ਹੈ ਅਤੇ ਫਿਰ ਚੇਤਨ ਰੂਪ ਪਾਣੀ ਹੀ ਸਾਰਿਆਂ ਦੀ ਪਰਲੋਂ ਕਰਦਾ ਹੈ। ਪੌੜੀ ਨਾਇ ਸੁਣਿਐ ਸਭ ਸਿੱਧ ਹੈ ਰਿੱਧ ਪਿਛੈ ਆਵੈ। ਹੁਣ ਪੌੜੀ ਦੇ ਰਾਹੀਂ ਕਿਰਪਾ ਕਰ ਰਹੇ ਆ, ਨਾਮ ਦੀ ਮਹਾਨਤਾ ਦੱਸਦੇ ਆ ਕਿ ਕਿੰਨੀ ਮਹਾਨਤਾ ਹੈ। ਨਾਮ ਨੂੰ ਸੁਣਨ ਨਾਲ ਹੀ ਪਾਵਨ ਸ੍ਰੀ japji sahib ਵਿੱਚ ਵੀ ਫਰਮਾਉਂਦੇ ਹਨ, ਸੁਣਿਐ ਸਿੱਧ ਪੀਰ ਸੁਰਨਾਥ। ਫਿਰ ਫਰਮਾਉਂਦੇ ਸੁਣਿਐ ਸਤ ਸੰਤੋਖ ਗਿਆਨ। ਫਿਰ ਫਰਮਾਉਂਦੇ ਸੁਣਿਐ ਸਰਾ ਗੁਣਾ ਕੇ ਗਾਹ।
ਕਹਿੰਦੇ ਕਿੰਨਾ ਕੁਝ ਹੋ ਜਾਂਦਾ ਨਾਮ ਸੁਣਨ ਨਾਲ। ਸੋ ਆਓ ਇੱਥੇ ਵੀ ਸਤਿਗੁਰੂ ਪੌੜੀ ਰਾਹੀਂ ਕਿਰਪਾ ਕਰ ਰਹੇ ਆ, ਧਿਆਨ ਦੇਈਏ, ਨਾਮ ਨੂੰ ਸੁਣਿਆ ਕਰੀਏ, ਸਤਿਗੁਰੂ ਜੀ ਦੀ ਕਥਾ ਨੂੰ ਸੁਣਿਆ ਕਰੀਏ, ਹਿਰਦੇ ਵਿੱਚ ਵਸਾਈਏ। ਨਾਏ ਸੁਣਿਐ ਸਭ ਸਿੱਧ ਹੈ, ਰਿੱਧ ਪਿੱਛੈ ਆਵੈ। ਪਰਮੇਸ਼ਰ ਦਾ ਨਾਮ ਸੁਣਨ ਕਰਕੇ ਸਾਰੀਆਂ ਸਿੱਧ ਸਿੱਧੀਆਂ ਦੀ ਪ੍ਰਾਪਤੀ ਹੋ ਜਾਂਦੀ ਤੇ ਰਿੱਧ ਰਿੱਧੀਆਂ ਵੀ ਪਿੱਛੇ ਤੁਰੀਆਂ ਆਉਂਦੀਆਂ ਹਨ। ਨਾਏ ਸੁਣਿਐ ਨਉ ਨਿਧ ਮਿਲੈ, ਮਨ ਚਿੰਦਿਆ ਪਾਵੈ। ਪਰਮੇਸ਼ਰ ਦੇ ਨਾਏ ਹੁੰਦਾ ਨਾਮ ਦੇ ਸੁਣਿਆ ਸੁਣਨ ਕਰਕੇ ਨੌ ਨਿਧੀਆਂ ਮਿਲ ਜਾਂਦੀਆਂ ਹਨ ਅਤੇ ਮਨ ਚਿੰਦਿਆ, ਮਨ ਇੱਛਤ ਧਰਮ ਅਰਥ ਕਾਮ ਮੋਖ ਫਲ ਪਾਉਣਾ ਕਰੀਦਾ ਹੈ। ਨਾਏ ਸੁਣਿਐ ਸੰਤੋਖ ਹੋਏ, ਕਵਲਾ ਚਰਨ ਧਿਆਵੈ। ਹਾਂ, ਪਰਮੇਸ਼ਰ ਦਾ ਨਾਮ ਸੁਣਨ ਕਰਕੇ ਚਿੱਤ ਸੰਤੋਖ ਸਬਰ ਵਾਲਾ ਹੋ ਜਾਂਦਾ। ਕਵਲਾ ਮਾਇਆ ਵੀ ਸੰਤੋਖ ਆਉਣ ਕਰਕੇ ਚਰਨਾਂ ਨੂੰ ਧਿਆਉਣ ਲੱਗ ਜਾਂਦੀ ਆ, ਭਾਵ ਮਾਇਆ ਚਰਨਾਂ 'ਚ ਡਿੱਗਦੀ ਆ। ਨਾਏ ਸੁਣਿਐ ਸਹਿਜ ਊਪਜੈ, ਸਹਿਜੇ ਸੁਖ ਪਾਵੈ। ਪਰਮੇਸ਼ਰ ਦਾ ਨਾਮ ਸੁਣਨ ਕਰਕੇ ਹਿਰਦੇ ਵਿੱਚ ਗਿਆਨ ਉਪਜੈ ਕਹੀਏ ਪੈਦਾ ਹੋ ਜਾਂਦਾ ਅਤੇ ਜੀਵ ਸਹਿਜੇ ਹੀ ਗਿਆਨ ਕਰਕੇ ਸੁਖ ਆਨੰਦ ਸਰੂਪ ਦੇ ਤਾਈਂ ਪਾ ਲੈਂਦਾ ਹੈ। ਗੁਰਮਤੀ ਨਾਉ ਪਾਈਐ, ਨਾਨਕ ਗੁਣ ਗਾਵੈ। ਗੁਰਮਤੀ ਕਹੀਏ ਗੁਰ ਸਿੱਖਿਆ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਸੁਣਨਾ ਪਾਈਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰ ਸਿੱਖਿਆ ਦੁਆਰਾ ਹੀ ਜੀਵ ਪ੍ਰਭੂ ਦੇ ਜਸ ਰੂਪ ਗੁਣਾਂ ਨੂੰ ਗਾਉਂਦਾ ਹੈ। ਸੋ ਇਸ ਪਾਵਨ ਸ਼ਬਦ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਪਾ ਕਰਕੇ ਸਾਨੂੰ ਦੱਸਿਆ ਹੈ ਕਿ ਵਹਿਮਾਂ ਭਰਮਾਂ ਪਖੰਡਾਂ ਵਿੱਚ ਪੈਣ ਨਾਲ ਜੂਠ ਨਹੀਂ ਉਤਰਦੀ, ਵਰਤ ਰੱਖਿਆਂ ਬੰਦਾ ਸੁੱਚਾ ਨਹੀਂ ਹੁੰਦਾ। ਇਹ ਨਾਮ ਸੁਣਨ ਨਾਲ, ਨਾਮ ਜਪਣ ਨਾਲ, ਨਾਮ ਦੀ ਕਥਾ ਸੁਣਨ ਨਾਲ ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਕਿੰਨੇ ਪਾਪ ਲਹਿ ਜਾਂਦੇ ਹਨ, ਕਿੰਨੇ ਦੁੱਖ ਕਲੇਸ਼ ਪਾਪ ਨਿਵਰਤ ਹੋ ਜਾਂਦੇ ਹਨ। ਸੋ ਆਓ ਇਸ ਪਾਵਨ ਸ਼ਬਦ ਦੀਆਂ ਸਮਾਪਤੀ ਦੀਆਂ ਪੰਕਤੀਆਂ ਪੜ੍ਹ ਕਰਕੇ ਆਪਾਂ ਫਤਿਹ ਬੁਲਾਈਏ। ਨਾਏ ਸੁਣਿਐ ਸਹਿਜ ਊਪਜੈ, ਸਹਿਜੇ ਸੁਖ ਪਾਵੈ। ਗੁਰਮਤੀ ਨਾਉ ਪਾਈਐ, ਨਾਨਕ ਗੁਣ ਗਾਵੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।